ਹਰ ਇੱਕ ਨੂੰ ਅਠਾਰਾਂ ਸਾਲ ਦੀ ਉਮਰ ਤੱਕ ਐਜੂਕੇਸ਼ਨ ਫ੍ਰੀ ਦੇਣੀ। ਜਿਹੜੇ ਚੋਰੀ ਛੁਪੇ ਪੰਜਾਬ ਦੇ ਵਿੱਚ ਵਿਕ ਰਹੇ ਹਨ, ਸਾਡੇ ਨੌਜਵਾਨ ਇਹਨਾਂ ਨੂੰ ਖਾ ਕੇ ਮਰ ਰਹੇ ਹਨ, ਕੈਂਸਰ ਦੀਆਂ ਬਿਮਾਰੀਆਂ ਲੱਗ ਰਹੀਆਂ ਹਨ। ਜਿਵੇਂ ਕਿ ਪੰਜਾਬ ਨੂੰ ਟੈਕਸ ਮੁਕਤ ਕਰਨਾ, ਜੀ ਐਸ ਟੀ ਤੋਂ ਮੁਕਤ ਕਰਨਾ, ਚਾਹੇ ਅਮੀਰ ਆ ਚਾਹੇ ਗਰੀਬ ਆ, ਹਰ ਇੱਕ ਨੂੰ ਆਧੁ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦੇਣੇ। ਖੇਤੀਬਾੜੀ ਸੈਕਟਰ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਤੇਰ੍ਹਾਂ ਹਜ਼ਾਰ ਪਿੰਡਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟ੍ਰਾਇੰਗਲ ਪਾਰਟੀ ਆਫ ਪੰਜਾਬ ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਜਿਹਦੇ ਵਿੱਚ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਬਹੁਤ ਸਾਰੇ ਏਜੰਡੇ ਹਨ, ਜਿਵੇਂ ਕਿ ਪੰਜਾਬ ਨੂੰ ਟੈਕਸ ਮੁਕਤ ਕਰਨਾ, ਜੀ ਐਸ ਟੀ ਤੋਂ ਮੁਕਤ ਕਰਨਾ। ਦੂਜਾ ਏਜੰਡਾ ਹੈ ਪੰਜਾਬ ਦੇ ਵਿੱਚ ਹਰ ਇੱਕ ਨੂੰ, ਚਾਹੇ ਅਮੀਰ ਆ ਚਾਹੇ ਗਰੀਬ ਆ, ਹਰ ਇੱਕ ਨੂੰ ਆਧੁ ਆਧੁਨਿਕ ਸਹੂਲਤਾਂ ਦੇ ਨਾਲ ਘਰ ਬਣਾ ਕੇ ਦੇਣੇ। ਤੀਜਾ ਏਜੰਡਾ, ਹਰ ਇੱਕ ਨੂੰ ਅਠਾਰਾਂ ਸਾਲ ਦੀ ਉਮਰ ਤੱਕ ਐਜੂਕੇਸ਼ਨ ਫ੍ਰੀ ਦੇਣੀ। ਅਗਲਾ ਏਜੰਡਾ, ਹਰ ਇੱਕ ਨੂੰ ਸਿਹਤ ਸਹੂਲਤਾਂ ਲਾਈਫ ਟਾਈਮ ਪ੍ਰੋਵਾਈਡ ਕਰਾਉਣੀਆਂ। ਅਗਲਾ, ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਦੇਣੀ। ਖੇਤੀਬਾੜੀ ਸੈਕਟਰ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ, ਤੇਰ੍ਹਾਂ ਹਜ਼ਾਰ ਪਿੰਡਾਂ ਨੂੰ ਪਿੰਡਾਂ ਦੇ ਵਿੱਚ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਕਰਨੀ, ਜਿਹਦੇ ਵਿੱਚ ਸਾਰੀਆਂ ਫਸਲਾਂ, ਸਬਜ਼ੀਆਂ, ਦਾਲਾਂ, ਉਹਨਾਂ ਦੇ ਪ੍ਰੋਡਕਟ ਬਣਾ ਕੇ ਇੱਕੀ ਸੌ ਗਰੋਸਰੀ ਸਟੋਰਾਂ 'ਤੇ ਸਪਲਾਈ ਕਰਨੇ। ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਜਿਵੇਂ ਕਿ ਸ਼ਰਾਬ, ਬੀੜੀ, ਸਿਗਰਟ, ਤੰਬਾਕੂ, ਗੁਟਕਾ, ਜਿਹੜੇ ਹੋਰ ਵੀ ਨਸ਼ੇ ਜਿਵੇਂ ਕਿ ਚਿੱਟਾ, ਸਮੈਕ ਵਰਗੇ ਖਤਰਨਾਕ ਨਸ਼ੇ ਜਿਹੜੇ ਚੋਰੀ ਛੁਪੇ ਪੰਜਾਬ ਦੇ ਵਿੱਚ ਵਿਕ ਰਹੇ ਹਨ, ਸਾਡੇ ਨੌਜਵਾਨ ਇਹਨਾਂ ਨੂੰ ਖਾ ਕੇ ਮਰ ਰਹੇ ਹਨ, ਕੈਂਸਰ ਦੀਆਂ ਬਿਮਾਰੀਆਂ ਲੱਗ ਰਹੀਆਂ ਹਨ, ਉਹਨਾਂ ਨੂੰ ਖਤਮ ਕਰਨਾ। ਇਹ ਜਿਹੜੇ ਏਜੰਡੇ ਹਨ, ਭਾਵੇਂ ਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਹੀ ਏਜੰਡੇ ਹਨ, ਲੇਕਿਨ ਪੰਜਾਬ ਦੇ ਨਾਗਰਿਕਾਂ ਨੂੰ, ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਏਜੰਡੇ ਹੁਣ ਤੁਹਾਡੇ ਹੀ ਬਣ ਚੁੱਕੇ ਹਨ। ਗੇਂਦ ਹੁਣ ਲੋਕਾਂ ਦੇ ਪਾਲੇ ਵਿੱਚ ਪਹੁੰਚ ਚੁੱਕੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੀ ਹੈ। ਪੰਜਾਬ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਹਨ। ਤੁਸੀਂ ਇਹਨਾਂ ਨੂੰ ਅੱਗੇ ਏਜੰਡਿਆਂ ਦੇ ਰੂਪ ਦੇ ਵਿੱਚ ਇਹਨਾਂ ਦੇ ਅੱਗੇ ਰੱਖਣਾ, ਕਿਉਂਕਿ ਪਹਿਲਾਂ ਜਿੰਨੀਆਂ ਵੀ ਪਾਰਟੀਆਂ ਆਈਆਂ ਹਨ, ਉਹਨਾਂ ਨੇ ਹਮੇਸ਼ਾ ਹੀ ਨਿੱਕੇ ਮੋਟੇ ਛੋਟੇ ਮੋਟੇ ਵਾਅਦੇ ਪੂਰੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਕਹਿੰਦੇ ਹਾਂ, ਤੁਸੀਂ ਵੀ ਉਹਨਾਂ ਪਾਰਟੀਆਂ ਨੂੰ ਵੋਟ ਪਾਉਣੀ, ਉਹਨਾਂ ਪਾਰਟੀਆਂ ਨੂੰ ਸੱਤਾ ਵਿੱਚ ਲੈ ਕੇ ਆਉਣਾ ਜਿਹੜੀਆਂ ਇਹ ਏਜੰਡੇ ਜਿਹੜੇ ਤੁਹਾਨੂੰ ਅਸੀਂ ਗਿਣਾਏ ਹਨ ਪੂਰੇ ਕਰਨਗੀਆਂ। ਜਿਹੜੀ ਪਾਰਟੀ ਲਿਖਤੀ ਰੂਪ ਦੇ ਵਿੱਚ ਲਿਖ ਕੇ ਦੇਊਗੀ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਅਸੀਂ ਪੰਜਾਬ ਨੂੰ ਟੈਕਸ ਮੁਕਤ ਕਰਾਂਗੇ, ਅਸੀਂ ਅਠਾਰਾਂ ਸਾਲ ਤੱਕ ਐਜੂਕੇਸ਼ਨ ਫਰੀ ਦੇਵਾਂਗੇ, ਲਾਈਫ ਟਾਈਮ ਸਿਹਤ ਸਹੂਲਤਾਂ ਦੇਵਾਂਗੇ, ਵੀਹ ਹਜ਼ਾਰ ਰੁਪਈਆ ਪੈਨਸ਼ਨ ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ। ਅਗਰ ਤੁਹਾਡੀਆਂ ਸਾਰੀਆਂ ਹੀ ਮੰਗਾਂ ਜਿਹੜੀ ਪਾਰਟੀ ਪੂਰੀ ਕਰੂਗੀ, ਖਰੀ ਉਤਰੂਗੀ, ਤੁਹਾਨੂੰ ਪਤਾ ਲੱਗੂਗਾ ਵੀ ਇਹ ਪਾਰਟੀ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ। ਭਾਵੇਂ ਕਿ ਉਹ ਟ੍ਰਾਇੰਗਲ ਪਾਰਟੀ ਪੰਜਾਬ ਹੈ, ਭਾਵੇਂ congress ਹੈ, ਭਾਵੇਂ ਭਾਰਤੀ ਜਨਤਾ ਪਾਰਟੀ, ਭਾਵੇਂ ਬਹੁਜਨ ਸਮਾਜ ਪਾਰਟੀ ਹੈ, ਭਾਵੇਂ shiromaniakalidal ਹੈ ਅਤੇ ਭਾਵੇਂ aamaadmiparty ਹੈ ਜਾਂ ਹੋਰ ਵੀ ਕੋਈ ਪਾਰਟੀ ਹੈ, ਜਿਹੜੀ ਵੀ ਇਹ ਇਹਨਾਂ ਏਜੰਡਿਆਂ 'ਤੇ ਖਰੀ ਉਤਰੂਗੀ, ਤੁਸੀਂ ਉਹਨਾਂ ਨੂੰ ਹੀ ਸੱਤਾ ਦੇ ਵਿੱਚ ਲੈ ਕੇ ਆਉਣਾ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ। ਸਾਡਾ YouTube channel triangle party of Punjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫਾਲੋ ਕਰੋ, ਤਾਂ ਜੋ ਏਜੰਡਿਆਂ ਦੀ ਅਗਲੀ ਇਨਫਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।